ਖਬਰ ਤੁਹਾਨੂੰ ਸੰਗਰੂਰ ਤੋਂ ਦਿਖਾ ਰਹੇ ਹਾਂ ਜਿੱਥੇ ਕਿ ਸੰਗਰੂਰ ਲੋਹੜੀ ਵਾਲੇ ਦਿਨ ਚਾਰ ਬੱਚੇ ਲਾਪਤਾ ਹੋ ਗਏ ਸੀ ਜਿਸ ਤੋਂ ਬਾਅਦ ਉਹਨਾਂ ਦੀ ਜਾਣਕਾਰੀ ਉਹਨਾਂ ਬੱਚਿਆਂ ਦੇ ਮਾਪੇ-ਪਾਪਾਂ ਨੇ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਇਹਨਾਂ ਬੱਚਿਆਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਦੱਸਿਆ ਜਾ ਰਿਹਾ ਕਿ ਅੱਜ ਚਾਰ ਬੱਚੇ ਉਹ ਪੁਲਿਸ ਨੇ ਬਰਾਮਦ ਕਰ ਲਏ ਨੇ ਤੇ ਬੱਚੇ ਗੰਗਾ ਨਗਰ ਤੋਂ ਬੱਚੇ ਜਿਹੜੇ ਦੱਸਿਆ ਜਾ ਰਿਹਾ ਕਿ ਇਹਨਾਂ ਬੱਚਿਆਂ ਨੂੰ ਲੱਭ ਕੇ ਮਾਪੇ-ਪਾਪ ਨੂੰ ਸੌਂਪ ਦਿੱਤੇ ਨੇ ਤਸਵੀਰਤ ਤੁਹਾਨੂੰ ਦਿਖਾਣ ਜਾ ਰਹੇ ਹਾਂ ਉਹੀ ਬੱਚੇ ਨੇ ਜਿਹੜੇ ਲੋਹੜੀ ਵਜ ਦਿਨ ਲਾਪਤਾ ਹੋਏ ਸੀ ਤਾਂ ਐਸਨੂੰ ਲੈ ਕੇ ਮਾਪੇ-ਬਾਪ ਨੂੰ ਬੜਾ ਫਿਕਰ ਪੈ ਗਿਆ ਸੀ ਕਿ ਸਾਡੇ ਬੱਚੇ ਕਿੱਥੇ ਗਏ ਨੇ ਪਰ ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾਈਆਂ ਤੇ ਇਹਨਾਂ ਬੱਚਿਆਂ ਦੀ ਭਾਲ ਕੀਤੀ ਤਾਂ ਸਿਰੇ ਗੰਗਾ ਨਗਰ ਤੋਂ ਇਹਨਾਂ ਚਾਰ ਬੱਚਿਆਂ ਨੂੰ ਲੱਭ ਕੇ ਹੁਣ ਮਾਪੇ-ਬਾਪ ਕੋਲ ਸੌਂਪ ਦਿੱਤੇ ਨੇ ਮਾਪੇ-ਬਾਪ ਦੇ ਅੱਖਾਂ ਦੇ ਵਿੱਚ ਹੰਝੂ ਸੀ ਕਿ ਸਾਡੇ ਚਾਰ ਬੱਚੇ ਪਤਾ ਨਹੀਂ ਕਿੱਥੇ ਚਲੇ ਗਏ ਪਰ ਪੁਲਿਸ ਦੀ ਪੂਰੀ ਮੁਸਤੈਦਗੀ ਤੇ ਨਾਲ ਦੀ ਨਾਲ ਵੱਖ-ਵੱਖ ਟੀਮਾਂ ਦੀ ਮਿਹਨਤ ਨੇ ਕਿਤੇ ਨਾ ਕਿਤੇ ਮੋੜ ਤੋਂ ਚਾਰ ਬੱਚੇ ਉਹਨਾਂ ਦੇ ਮਾਪੇ-ਬਾਪ ਕੋਲ एस पी नवरीत ने जानकारी हाँ दी दिखी चाहते हो पता हुआ था लोरी मांगते मेते पता हुआ था पता नहीं किधर गंगानगर चला गया था पुलिस वाले टूट करके लाए हैं डांटिया भी सी है ना, तो पहला नहीं? नहीं। फिर की कारण हुए बच्चे, तो बच्चे को दिमाग है खेलते खेलते अपने निकल गए तो देर बाद पता लगे बच्चे का हम लोग बाजार गए थे सब्जी लाने के लिए आए छत सात आठ बजे के, के करीब में आए उसके बाद में बच्चे नहीं था तो बच्चे तब हाँ तभी, तभी से लगना शुरू कर दिया तेरह तो तारीख हाँ जी बाद दूसरा तीसरा दिन, चौदह तारीख को। कौन खुश हो बच्चे मिल गए ने? हाँ जी खुश है खुश है। बच्चे ये तो कौन? बच्चे ये तो कौन होंगे? कोई पैसे या कोई लेके ये करो ना? नहीं सर कुछ नहीं, नहीं लेके आज उनसे उनसे उन वो बच्चे साढ़े तीन सौ रुपए लेकर गया था, उनका बच्चा। हमारा बच्चा एक भी पैसा नहीं लेकर गया था जी मीरा देवी जी मीरा जी आपके बच्चे खो गए थे अब मिल चुके हैं पुलिस वालों ने ढूंढ लिया कैसा लग रहा है क्या बात हुई थी कैसे लापता हुए थे कुछ नहीं हुआ ऐसे जी वो तो भी खेड़ते खेड़ते बैठे थे हो भी उन्होंने मैं क्या भी तुम बेजू रहे हुए ऐसे सर जाके उन्हें सामान पापा लेके आनी है बस वो इन्ने मिनट निकल गए ਕਰੋ ਕਹਿੰਦੇ ਲੋਰੀ ਮੰਗਣ ਜਾਂਦੇ ਆ ਜਿਹੜੀ ਗੁਰੀਆ ਹੈਗੀ ਸੀ ਘਰੇ ਉਹਨਾਂ ਨੂੰ ਕਹਿੰਦੇ ਕਿ ਵੀ ਮੈਂ ਲੋਰੀ ਮੰਗਣ ਜਾਂਦੇ ਆ ਗੁਰੀਆ ਕਹਿੰਦੀ ਵੀ ਤੁਸੀਂ ਜਾਣਾ ਨਹੀਂ ਹੈਗਾ ਵੀ ਮੰਮੀ ਆ ਰਹੇ ਨੇ ਬਸ ਇਹ ਕੰ ਮੰਨਿਆ ਨੀ ਗੱਲ ਉਹਨਾਂ ਦੇ ਇਹ ਬਾਗੇ ਲੋਰੀ ਮੰਗਾ ਲੋਰੀ ਮੰਗਣ ਗਿਆ ਮੁਰਕੀ ਆਏ ਨਹੀਂ ਦੇ ਘਰੇ ਕਿੰਨੀ ਦੇਰ ਬਾਅਦ ਨੂੰ ਪਤਾ ਲੱਗਿਆ ਪਤਾ ਤਾਂ ਸਾਨੂੰ ਵੇਟ ਕਰਿਆ ਉਹਨਾਂ ਨੂੰ 9 ਵਜੇ ਤੱਕ ਜੀ ਵੀ ਆ ਜਾਣਗੇ ਚਲ ਲੋਰੀ ਮੰਗ ਕੇ ਜਦੋਂ ਨਹੀਂ ਆਏ ਉਹ ਘਰੇ ਫਿਰ ਅਸੀਂ ਲੱਭਣ ਵਾਗੇ ਜਦੋਂ ਨਹੀਂ ਮਿਲੇ ਫਿਰ ਪੁਲਿਸ ਕੰਪਲੇਨਟ ਕੀਤੀ ਜਿ ਸਾਨੂੰ ਤਾਂ ਐ ਸੀ ਕਿ ਉਹ ਆ ਜਾਣਗੇ ਘਰੇ ਆਏ ਦਬਾਂਗ ਚ ਸਿਵਲ ਆ ਜਾਣਗੇ ਘਰੇ ਉਹ ਕਾ ਕਰਕੇ ਜੀ ਬਹਿਸ਼ ਕੀਤੀ ਥੋੜੀ ਕਿਥੇ ਰਹਿਣਾ ਨੇ ਅਸੀਂ ਸੀਵੀਅਰ ਇਹਨਾਂ ਨਾਲ ਜੀ ਪਿੰਡ ਸੀਵੀਅਰ ਹਾਂ ਸੁਨਾਮ ਰੋਡ ਤੇ ਜੀ ਕੋਈ ਬੱਚਾ ਪੈਸੇ ਵੀ ਲੈ ਕੇ ਗਿਆ ਸੀ ਉਹ ਐਸਾ ਲੈ ਗਿਆ ਸੀ ਮੁੰਡਾ ਜੀ ਸਾਡਾ ਕਿੰਨੇ ਸਾਡੇ 350 ਲੈ ਗਏ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਪੈਸੇ ਵੀ ਨਹੀਂ ਹੈ ਤਾਂ ਸ਼ੱਕ ਪਿਆ ਵੀ ਬੱਚੇ ਕਿਸੇ ਨੂੰ ਪਰ ਨਹੀਂ ਜੀ ਮੇਰੀ ਗੱਲ ਸੁਣੋ ਜਿਵੇਂ ਸਰ ਕੇ ਆਏ ਪਿਆ ਉਹ ਗੁਰੀਆਂ ਕਹਿੰਦੀ ਸੀ ਮੰਮੀ ਲੈ ਕੇ ਕੱਟ ਕੇ ਸ਼ਹਿਰ ਜਦੋਂ ਮੈਂ ਉਹਨੂੰ ਕਿਹਾ ਮੈਂ ਨਹੀਂ ਲੈ ਕੇ ਗਈ ਕੱਟ ਕੇ ਸ਼ਹਿਰ ਜਬ ਅੱਕਾ ਜਦੋਂ ਨਹੀਂ ਆਇਆ ਘਰੇ 12:01 ਵਜੇ ਫਿਰ ਉਹ ਗੁਰੀਆ ਕਹਿੰਦੀ ਮੰਮੀ ਵੀ ਪੰਕਜ ਲੈ ਗਿਆ ਉਹ ਫਿਰ ਤਾਂ ਕੱਢ ਕੇ ਸਾਨੂੰ ਐਂ ਸਕ ਪਿਆ ਹਾਂਜੀ ਖੁਸ਼ ਬੱਚੇ ਮਿਲ ਗਏ ਹਾਂਜੀ ਖੁਸ਼ਾ ਜੀ ਇਹ ਜੀ 13 ਤਰੀਕ ਲੋੜੀ ਵਾਲੇ ਦਿਨ ਦੀ ਗੱਲ ਹੈ ਇਹ ਕੁਝ ਮਾਈਗ੍ਰੈਂਟ ਲੇਬਰਸ ਦੇ ਬੱਚੇ ਨੇ ਸਾਰੇ ਮਾਈਨਰ ਬੱਚੇ ਸੀਗੇ 4 ਇਹ ਮਿਸਪਲੇਸ ਹੋ ਗਏ ਸੀਗੇ ਤੇ ਇਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਸਿਗਾ ਕਿ ਸ਼ਾਇਦ ਅੱਜ ਲੋੜੀ ਹੈ ਤੇ ਲੋੜੀ ਮੰਗਣ ਗਏ ਹੋਣਗੇ ਤੇ ਲੋੜੀ ਕਰਕੇ ਸ਼ਾਇਦ ਲੇਟ ਹੋ ਗਏ ਉਸ ਤੋਂ ਬਾਅਦ ਜਦੋਂ 11 12 ਵਜੇ ਤੱਕ ਉਹਨਾਂ ਨੇ ਉਮੀਦ ਸੀ ਵੀ ਵਾਪਸ ਆਉਣਗੇ ਨਹੀਂ ਆਏ ਤਾਂ ਫਿਰ ਵੀ ਇਹਨਾਂ ਨੇ ਪੁਲਿਸ ਨੂੰ ਕੋਈ ਇਤਲਾਹ ਉਦੋਂ 13 ਤਰੀਕ ਨੂੰ ਨਹੀਂ ਦਿੱਤੀ 14 ਤਰੀਕ ਨੂੰ ਇਹਨਾਂ ਨੇ ਫਿਰ ਜਾ ਕੇ ਥਾਣਾ ਸਿਟੀ 1 ਚ ਤਨੂ ਸ਼ਾ ਇੱਕ ਹੈਗਾ ਮਾਈਗ੍ਰੈਂਟ ਲੇਬਰ ਉਹਨੇ ਇਤਲਾਹ ਦਿੱਤੀ ਉਦੋਂ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਬੇਟੇ ਨੇ ਦੋ ਤੇ ਇਹਦੇ ਬੇਟਿਆਂ ਦੇ ਨਾਲ ਦੋ ਹੋਰ ਦੋਸਤ ਨੇ ਵੀ ਉਹ ਵੀ ਮਿਸਿੰਗ ਨੇ ਤੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਐਸਐਸਪੀ ਸਾਹਿਬ ਨੇ ਇਮੀਡੀਏਟਲੀ ਇਹਦੇ ਚ ਸਰਤਾਜ ਚਲ ਆਈਪੀਐਸ ਸਾਡੇ ਜ਼ਿਲ੍ਹੇ ਦੇ ਕਪਤਾਨ ਉਹਨਾਂ ਨੇ 4 ਟੀਮਾਂ ਬਣਾ ਕੇ ਸੀ ਤੇ ਸਿਟੀ 1 ਤੇ ਐਸ ਐਚ ਓ सदर ਤੇ ਇਹ ਸਾਰੀਆਂ ਟੀਮਾਂ ਦੇ ਨਾਲ ਟੈਕਨੀਕਲ ਵਿੰਗ ਨੂੰ ਲਾ ਕੇ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ ਐਫ ਆਈ ਆਰ ਦਰਜ ਕਰ ਦਿੱਤੀ ਗਈ 140 ਬੀ ਐਨ ਐਸ ਪਾਰਟ 3 ਦੇ ਤਹਿਤ ਤੇ ਇਹ ਬੱਚੇ ਫਿਰ ਬਹੁਤ ਜ਼ਿਆਦਾ ਮਿਹਨਤ ਮੁਸ਼ਕਲ ਕਰਨ ਤੋਂ ਬਾਅਦ ਗੰਗਾ ਨਗਰ ਤੋਂ ਜਾ ਕੇ ਟ੍ਰੇਨ ਹੋਏ ਗੰਗਾ ਨਗਰ ਕੇ ਸਿਤਰਾ ਚਲੇ ਗਏ ਸੀ ਬਾਕੀ ਸਾਰਾ 파ਟਲੇ ਇਨਵੈਸਟੀਗੇਸ਼ਨ ਦਾ 파ਟ ਹੈ ਵੀ ਇਹ ਤੱਕ ਇਹ ਕਹਿੰਦੇ ਵੀ ਘੁੰਮਣ ਹੀ ਚਲੇ ਗਏ ਸੀ ਤੇ ਕੀ ਕਰਨ ਗਏ ਸੀ ਕਿਵੇਂ ਗਏ ਸੀਗੇ ਉਹ ਅੱਜ ਗੰਗਾ ਨਗਰ ਤੋਂ ਲੈ ਕੇ ਆਂਦੇ ਆ ਇੱਥੇ ਹਾਂਜੀ ਚਾਰੇ ਇਕੱਠੇ ਗਏ ਸੀ ਕਿਸੇ ਟ੍ਰੇਨ ਤੇ ਚੜ ਗਏ ਜਾਂ ਕਿਸੇ ਡਿਸਟ੍ਰਿਕਟ ਨਾਲ ਖੱਲੇ ਤੋਂ ਹੀ ਬਦਲ ਲੱਗਾ ਵੀ ਇੱਥੋਂ ਤੂਰੀ ਚੜ ਗਏ ਜੋ ਇਹ ਦੱਸ ਰਹੇ ਬਰ ਸਾਰਾ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ ਇੱਥੋਂ ਤੂਰੀ ਚਲੇ ਗਏ ਤੂਰੀ ਤੋਂ ਫਿਰ ਗੰਗਾ ਨਗਰ ਵੱਲ ਨੂੰ ਟ੍ਰੇਨ ਆਯੋਦ ਤੇ ਚੜ ਗਏ ਕਿਵੇਂ ਚਲੇ ਗਏ ਕਿਉਂ ਚਲੇ ਗਏ ਇਹ ਸਾਰੀ ਗੱਲ ਲੇਕ ਬੁਰੀ ਚੰਗੀ ਤਰ੍ਹਾਂ ਕਰਨੀ ਹੈ ਤਸਦੀਕ ਨਾ ਸਾਰੀ ਇਹ ਦੇਖੋ ਇਹ ਤਾਂ ਇਹ ਹੈ ਕਿਥੋਂ ਦੇ ਰਹਿਣ ਵਾਲੇ ਸੀ ਬੱਚੇ ਇਹ ਸਾਰੇ ਇੱਥੇ ਹੀ ਫੈਕਟਰੀ ਫੋਕਲ ਪੁਆਇੰਟ ਏਰੀਆ ਦੇ ਵਿੱਚ ਇੱਕ ਹੈਗਾ ਆਪਣਾ ਸੇਬਿਆ ਪਿੰਡ ਚ ਰਹਿੰਦਾ ਲਾਇਬ੍ਰੇਰੀ ਤੇ ਬਾਕੀ ਫੋਕਲ ਪੁਆਇੰਟ ਏਰੀਆ ਦੇ ਨੇ ਸੁਨਾਮ ਰੋਡ ਸੰਗਰੂਰ ਤੇ ਮਤਲਬ ਕਾਫੀ ਵੇਖੋ ਪੁਲਿਸ ਲਈ ਸਾਡੇ ਕੋ ਹੋ ਜਾਂਦੀ ਹੈ ਕਿ ਮਾਈਨਰ ਬੱਚੇ ਚਾਹੇ ਕਿਸੇ ਮਾਈਗਰੇਟ ਦੇ ਨੇ ਚਾਹੇ ਕਿਸੇ ਵੱਡੇ ਘਰ ਦੇ ਨੇ ਤੇ ਮਤਲਬ ਸਾਰਾ ਜ਼ਿਲ੍ਹਾ ਹੀ ਔਨ ਟੋਜ਼ ਹੋ ਜਾਂਦਾ ਜਦੋਂ ਇਹੋ ਜੀ ਕੋਈ ਇਨਸੀਡੈਂਟ ਹੋ ਜਾਂਦਾ ਵੀ ਤੋੜੀ ਤੱਕ ਪੈਦਲ ਨਿਕਲੇ ਜਾਂ ਦੇਖੋ ਕਿਸੇ ਚੀਜ਼ ਉੱਪਰ ਮਤਲਬ ਉਹੀ ਫਿਰ ਕੈਮਰਾਜ਼ ਦੀ ਹੈਲਪ ਲੈ ਕੇ ਤੇ ਇਹ ਸਾਰੀਆਂ ਗੱਲਾਂ ਪੈਦਲ ਹੀ ਗਏ ਆ ਤੋੜੀ ਤੱਕ ਪੈਦਲ ਨਹੀਂ ਗਏ ਇੱਥੋਂ ਤੋੜੀ ਲਈ ਵੀ ਇਹਨਾਂ ਨੇ ਸ਼ਾਇਦ ਇਹ ਦੱਸ ਰਹੇ ਨੇ ਕੋਈ ਟ੍ਰੇਨ ਹੀ ਫੜੀ ਆ ਉਸ ਤੋਂ ਬਾਅਦ ਫਿਰ ਟ੍ਰੇਨ ਅਗੋਂ ਗੰਗਨਗਰ ਦੀ ਫੜ ਲਈ ਤੇ ਮਤਲਬ ਫਿਰ ਪੁਲਿਸ ਨੇ ਤਾਂ ਇਹਦੇ ਚ ਮਤਲਬ 2-3 ਦਿਨ ਸੌਕੇ ਨਹੀਂ ਵੇਖਿਆ ਜਾ ਕੇ ਰਿਕਵਰ ਕਰਕੇ ਲਿਆਉਂਦੇ ਆ ਸਰ ਚਾਰ ਬੱਚੇ ਦੇ ਜਿਹੜੇ ਜਾਰੇ ਚਾਰੇ ਮਿਲ ਗਏ ਹਾਂ ਚਾਰੇ ਮਿਲ ਗਏ ਜੀ ਕਿਸੇ ਵਿਅਕਤੀ ਕੋਲੋਂ ਮਿਲਨੇ ਨਹੀਂ ਜਾਂ ਕਿਸ ਤਰ੍ਹਾਂ ਨਹੀਂ ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇਹ ਰੋਮ ਕਰ ਰਹੀ ਸੀ ਇੱਧਰ ਉੱਧਰ ਉੱਥੋਂ ਮਿਲੇ ਨੇ ਹੁਣ ਇਹਨਾਂ ਨਾਲ ਸਾਰੀ ਗੱਲਬਾਤ ਡਿਟੇਲ ਚ ਕੀਤੀ ਜਾਊਗੀ ਇਹਨਾਂ ਦੇ ਮਾਵਾ ਕੋਈ ਵਰਗ ਆ ਕੇ ਲੱਗਿਆ ਕਿ ਆਪੇ ਗਿਆ ਹਾਂਜੀ ਇਹਨਾਂ ਦੇ ਮਾਵਾ ਹੁਣ ਤਲਾ ਦਿੱਤੀ ਹਾਂਜੀ ਹਾਂਜੀ ਮਾਪੇ ਨੂੰ ਬੁਲਾ ਲਿਆ ਮਾਪੇ ਵੀ ਬਾਹਰ ਅੱਜ ਅੱਜ ਲੈ ਕੇ ਆਉਂਦੇ ਸਵੇਰੇ ਲੈ ਕੇ ਆਉਂਦੇ